ਜੱਟਾਂ ਦੇ ਖਿਲਾਫ ਹੋ ਤੁਸੀਂ?
ਸਾਰੇ ਜੱਟ ਡਰਪੋਕ ਨੇ, ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ ਸੱਤ ਅੱਠ ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੁਗਲ ਚਗਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ।
ਸਵੇਰੇ ਤੁਹਾਡੇ ਬਾਹਰ 'ਚ ਬਹਿ ਜਾਣਾ ਆ ਕੇ ਲੋਕਾਂ ਨੇ।
ਮੈਂ ਕਿਹਾ ਜੀ ਮੈਂ ਤਾਂ ਆਪ ਬਾਹਰ 'ਚ ਬਹਿਣ ਨੂੰ ਤਿਆਰ ਆ, ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ, ਮੈਨੂੰ ਪਤਾ ਵੀ ਸਾਰੇ ਗੁਲਾਮ ਨੇ, ਇਹ ਇਹ ਗੁਲਾਮੀ ਦੇ ਮੁਜੱਸਮੇ ਨੇ, ਸਰਕਾਰ ਦੇ ਝੋਲੀ ਚੱਕ ਨੇ, ਜੁੱਤੀ ਚੱਟ ਨੇ, ਕੋਈ ਉਹਦੀ ਸਜ਼ਾ
ਲਿਖਾਰੀ ਜੱਟ ਨੇ, ਗੀਤਕਾਰ ਜੱਟ ਨੇ, ਖਿਡਾਰੀ ਜੱਟ ਨੇ, ਸਾਇੰਸਦਾਨ ਜੱਟ ਨੇ, ਪੋਲੀਟੀਸ਼ੀਅਨ ਜੱਟ ਨੇ।
ਸਾਰੇ ਜੱਟ ਨੇ ਹੈਗੇ ਨਾ, ਸਭ ਕੁਛ ਹੈ ਨਾ। ਮੈਂ ਕਹਿ ਦੇਣਾ ਫੇਰ ਨਹੀਂ ਸਭ ਨਹੀਂ ਨਹੀਂ ਇਹ ਵੀ ਗੱਲ ਗਲਤ ਹੈ।
ਖੇਤੀ ਸਾਰੀ ਉਹਨਾਂ ਦੇ ਸਿਰ ਤੇ ਚੱਲੀ ਜਾਂਦੀ ਹੈ, ਰੋਟੀ ਕਿੱਥੋਂ ਖਾਓਗੇ?
ਮੈਂ ਦੱਸਾਂ, ਇਹ ਵੀ ਤੁਹਾਨੂੰ ਭੁਲੇਖਾ ਹੈ। ਜਿਹੜੀਆਂ ਸਾਡੀਆਂ ਪਛੜੀਆਂ ਸ਼੍ਰੇਣੀਆਂ ਨਾ, ਉਹ ਕਰਦੀਆਂ ਖੇਤੀ। ਜਿਹਦੇ ਕੋਲੇ ਚਾਰ ਕਿੱਲੇ ਵੱਧ ਆ, ਤਾਸ਼ ਕੁੱਟਦਾ ਪਿੰਡ 'ਚ ਬਹਿ ਕੇ।
ਫਿਰ ਸਾਰਿਆਂ ਨੂੰ ਇੱਕ ਤੱਕੜੀ 'ਚ ਨਾ ਤੋਲੋ ਤੁਸੀਂ।
ਭਾਵੇਂ ਢਾਈ ਏਕੜ ਦਾ ਨੰਗ ਜੱਟ ਬੈਠਾ ਹੋਵੇ, ਜਦੋਂ ਉਹਦੇ ਸਾਹਮਣੇ ਪਛੜੀ ਸ਼੍ਰੇਣੀ ਦਾ ਬੰਦਾ ਬੈਠਾ ਨਾ, ਫੁਕਾਰੇ ਮਾਰਨ ਲੱਗ ਜਾਂਦਾ।
ਰੋਟੀ ਕੌਣ ਖਵਾਉਂਦਾ?
ਰੋਟੀ ਲੋਕੀ ਆਪਦੀ ਕਿਰਤ ਨਾਲ ਖਾਂਦੇ, ਥੋੜਾ ਖਵਾ ਦੂ
ਜ਼ਮੀਨਾਂ ਕਿਹਦੇ ਕੋਲੇ ਹੈ?
ਇਹਨੂੰ, ਕਿੱਥੋਂ ਆਈਆਂ?
ਹੈ ਕਿਹਦੇ ਕੋਲੇ ਦੱਸੋ?
ਨਹੀਂ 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 ਨਹੀਂ
ਆਈਆਂ ਕਿੱਥੋਂ ਛੱਡੋ ਤੁਸੀਂ। ਇਹ ਕਿਹੜੀ ਮਾਨਸਿਕਤਾ ਚੋਂ ਨਿਕਲਦਾ ਹੈ ਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੇ ਦੋ ਚਾਰ ਦਸ, ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੇ ਹੀ ਇਹੋ ਜਿਹੇ ਨੇ।
ਬਹੁਤ ਗਿਣਤੀ, ਬਹੁਤ ਗਿਣਤੀ। ਜਿੰਨਾ ਮਰਜ਼ੀ ਪੰਜਾਬ ਆਪਦੀਆਂ ਕੁੰਡੀਆਂ ਮੁੱਛਾਂ ਕਰਕੇ ਕਹੇ ਵੀ ਅਸੀਂ ਬਹਾਦਰ ਆ,
ਉਹ ਬੱਬੂ ਮਾਨ ਦੇ ਗੀਤ 'ਚ ਕਹਿੰਦੇ ਆ ਕਿ ਜਦੋਂ ਸਿਕੰਦਰ ਆਇਆ ਗਾਂ ਟੱਕਰ ਗਿਆ ਜੱਟ ਪੋਰਸ,
ਕਾਹਨੂੰ ਜੱਟ ਕਿਹੜਾ ਸੀ? ਪੋਰਸ ਕਾ ਹੋ ਗਿਆ
ਸਿਕੰਦਰ ਨੂੰ ਟੱਕਰਿਆ ਪੋਰਸ, ਇੱਥੇ ਆ ਕੇ ਕਹਿੰਦੇ ਠੱਲ ਪਾਈ ਹੈ ਅਸੀਂ।
ਨਾ, ਕੁਛ ਨਹੀਂ ਜੀ, ਨਾਲ ਲੱਗ ਗਿਆ ਸੀ, ਸਮਝੌਤਾ ਹੋ ਗਿਆ ਸੀ। ਸਿਕੰਦਰ ਦੇ ਘਰੇ ਕਲੇਸ਼ ਪੈ ਗਿਆ, ਉਹਨੂੰ ਵਾਪਸ ਜਾਣਾ ਪੈ ਗਿਆ ਯੂਨਾਨ ਚ, ਨਹੀਂ ਤਾਂ ਉਹਨੇ ਅੱਗੇ ਲੰਘ ਜਾਣਾ ਸੀ। ਨਾਲ ਸੀ ਆਪਣਾ ਪੋਰਸ। ਇਤਿਹਾਸ ਨੂੰ ਸਹੀ ਪੜ੍ਹੋ। ਸਾਰਾ ਦਿਨ ਝੂਠ ਬੋਲਣਾ, ਬੰਦਾ ਮਾਰ ਕੇ ਖਾ ਜਾਣਾ, ਘੱਟ ਤੋਲਣਾ, ਨਜ਼ਰ ਮਾੜੀ ਤੋਂ ਮਾੜੀ ਰੱਖਣੀ, ਤੇ ਪੰਜ ਮਿੰਟਾਂ ਬਾਅਦ ਮੰਦਰ ਮਸੀਤ ਤੇ ਗੁਰਦੁਆਰੇ ਜਾ ਕੇ ਮਾਫੀਆਂ ਮੰਗ ਲੈਣੀਆਂ, ਕਮਾਲ ਨਹੀਂ। ਰੱਬ ਤੇ ਇਹਨਾਂ ਦਾ ਭਗਵਾਨ ਵੀ ਉਹੋ ਜਿਹਾ ਹੀ ਹੈ ਸਾਰਿਆਂ ਦਾ, ਵੀ ਮੇਰਾ ਭਗਤ ਆ।
ਇਹ ਪੁਜਾਰੀ ਦੀ ਵੀ ਕੁਆਲਿਟੀ ਹੈ, ਪੁਜਾਰੀ ਦੀ ਵੀ ਇਹ ਕੁਆਲਿਟੀ ਹੈ,
ਹਾਂਜੀ, ਪੁਜਾਰੀ ਦੀ ਕੁਆਲਿਟੀ ਹੀ ਪੁਜਾਰੀ ਦੀ ਹੈ। ਜਿੱਡਾ ਵੱਡਾ ਪੁਜਾਰੀ ਓਡਾ ਵੱਡਾ ਮਕਾਰੀ।
ਅੱਖ ਗੰਦੀ ਹੈ ਉਹਦੀ।
ਅੱਖ ਗੰਦੀ, ਰਾਜ ਦਰਬਾਰ ਦੇ ਨਾਲ ਖੜਦਾ।
ਭਗਵੰਤ ਮਾਨ ਦਾ ਅਸਰ ਹੋਇਆ ਜਦੋਂ ਤੋਂ ਮੁੱਖ ਮੰਤਰੀ ਬਣੇ ਨੇ, ਲੋਕਾਂ ਦੇ ਦਿਲਾਂ 'ਚ ਛਾਏ ਹੋਏ ਆ ਤੁਹਾਨੂੰ ਲੱਗਦਾ?
ਨਹੀਂ, ਜੇ ਮਰਾਸੀਆਂ ਦੀਆਂ ਟੀਚਰਾਂ ਨਾਲ ਪਿੰਡ ਦਾ ਵਿਗੜਿਆ ਬੰਦਾ ਸੁਧਰ ਜੇ ਤੇ ਪਿੰਡ 'ਚ ਕੋਈ ਬਦਮਾਸ਼ੀ ਨਾ ਹੋਵੇ। ਗਲ 'ਚ ਪਾ ਲਿਆ ਝੋਲਾ, ਰੰਗ ਦੇ ਬਸੰਤੀ ਚੋਲਾ, ਫੀਮ ਖਾ ਲਈ ਤੋਲਾ, ਬਸ। ਕਿਸੇ ਬਾਬੇ ਨੇ
ਇੱਕ ਲਾਲਜੀਤ ਭੁੱਲਰ ਨੇ ਬਿਆਨ ਦਿੱਤਾ ਸੀ, ਬਾਅਦ 'ਚ ਖੈਰ ਮਾਫੀ ਮੰਗਿਆ, ਪਰ ਮੈਂ ਹੈਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਮਾਨਸਿਕਤਾ ਕਿੱਥੋਂ ਨਿਕਲਦੀ ਹੈ ਜਦੋਂ ਇਹ ਗੱਲ ਕਹਿੰਦਾ ਹੈ ਵੀ ਮੈਂ ਕੋਈ ਸੁਨਿਆਰਾ ਨਹੀਂ, ਮੈਂ ਤਾਂ ਜੱਟ ਹਾਂ?
ਚਲੋ ਸਿਆਣਾ ਬਗਿਆ, ਹਾਂ ਸਿਆਣਾ ਬਗਿਆ, ਹਾਂ।
ਇਹ ਕਿਹੜੀ ਮਾਨਸਿਕਤਾ ਹੈ?
ਵੇਖੋ ਵੀ ਜਿਹੜਾ ਜੱਟ ਸ਼ਬਦ ਹੈ ਨਾ, ਉੱਤਰੀ ਭਾਰਤ ਦੇ ਵਿੱਚ।
ਹੂੰ
ਇਹ ਟ੍ਰਾਈਬਲ ਸ਼ਬਦ ਹੈ, ਮਾਨਸਿਕਤਾ ਟ੍ਰਾਈਬਲ ਤੇ ਜਗੀਰੂ ਯੁੱਗ ਦੀ ਮਾਨਸਿਕਤਾ ਦਾ ਸ਼ਿਕਾਰ ਹੈ ਤੇ ਇਹਨੂੰ ਪਿਤਰੀ ਪ੍ਰਧਾਨ ਸਮਾਜ ਦਾ ਸ਼ਿਕਾਰ ਹੈ। ਇਹ ਇਹ ਚੌੜੀ ਮਤਲਬ ਡੌਲੇ ਫਰਕ ਦੇ ਹੋਣ, ਮੋਢੇ ਚੌੜੇ ਹੋਣ, ਛਾਤੀ ਚੌੜੀ ਹੋਵੇ, ਮੋਟੇ ਪੱਟ ਹੋਣ ਤੇ ਬੰਦਾ ਫਿਰ ਧਰਤੀ ਸੁੰਭਰਦਾ ਜਾਵੇ ਉਹਦੇ ਜੀ। ਫਿਰ ਉਹ ਆਪਦੇ ਫੈਸਲੇ ਕਾਹਦੇ ਨਾਲ ਕਰਦਾ? ਮੋਢਾ ਮਾਰ ਕੇ, ਗੋਡਾ ਮਾਰ ਕੇ, ਠੇਡਾ ਮਾਰ ਕੇ ਆਪਦੇ ਫੈਸਲੇ ਕਰਦਾ। ਇਹਨੂੰ ਕਹਿੰਦੇ ਆ ਪਸ਼ੂ, ਪਸ਼ੂ ਵਾਲਾ ਧਨ ਤੇ ਪਸ਼ੂ ਦੀ ਬਿਰਤੀ ਤੇ ਪਸ਼ੂ ਦੀ ਤਾਕਤ, ਉਹ ਇਹਦੇ ਵਿੱਚ ਅਜੇ ਤੱਕ ਬੋਲਦੀ ਹੈ ਉੱਤਰੀ ਭਾਰਤ ਦੇ ਵਿੱਚ।
ਜੱਟਾਂ ਦੇ ਖਿਲਾਫ ਹੋ ਤੁਸੀਂ?
ਮੈਂ ਖੁਦ ਜੱਟ ਹਾਂ, ਮੇਰੇ ਨਾਲੋਂ ਬੰਦਾ ਦੁਨੀਆ ਦਾ ਕੋਈ ਜੱਟ ਜੱਟ ਨਹੀਂ ਹੋ ਸਕਦਾ, ਨੰਗਾ ਚਿੱਟਾ।
ਹੂੰ ਹੂੰ
ਮੈਂ ਸਾਰੇ ਜੱਟ ਡਰਪੋਕ ਨੇ, ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ, ਨਾਲੇ ਆਖਣਗੇ ਸਾਡਾ ਜੀ ਸਾਡੀ ਸਰਕਾਰ ਘਰੇ ਆਈ ਆ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ ਸੱਤ ਅੱਠ ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੁਗਲ ਚਗਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ। ਇੱਕ ਨੂੰ ਫੜਾਤਾ, ਇੱਕ ਨੂੰ ਕਟਾਤਾ, ਇੱਕ ਨੂੰ ਛੜਾਤਾ, ਇੱਕ ਤੋਂ ਪੈਸੇ ਖਾ ਲਏ, ਇੱਕ ਤੋਂ ਪੈਸੇ ਦਵਾਤੇ, ਇਹੀ ਕੰਮ ਕਰਦੇ ਆ। ਮੈਂ ਵੀ ਜੱਟ ਹਾਂ।
ਸਰ, ਇਹ ਤੁਹਾਡੇ ਬਾਹਰ ਚ ਬਹਿ ਜਾਣਾ ਆ ਕੇ ਲੋਕਾਂ ਨੇ।
ਮੈਂ ਕਿਹਾ ਜੀ ਮੈਂ ਤਾਂ ਆਪ ਬਾਹਰ 'ਚ ਬਹਿਣ ਨੂੰ ਤਿਆਰ ਹਾਂ, ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ। ਮੈਨੂੰ ਪਤਾ ਵੀ ਸਾਰੇ ਗੁਲਾਮ ਨੇ, ਇਹ ਇਹ ਗੁਲਾਮੀ ਦੇ ਮੁਜੱਸਮੇ ਨੇ। ਹਿੰਸਕ ਭਾਵਨਾਵਾਂ ਭਾਰੂ ਹੈ, ਸਰਕਾਰ ਦੇ ਝੋਲੀ ਚੱਕ ਨੇ, ਜੁੱਤੀ ਚੱਟ ਨੇ। ਫਿਊਡਲ ਯੁੱਗ ਮਾਨਸਿਕਤਾ ਦਾ ਬੰਦਾ ਸਰਕਾਰੀ ਜੁੱਤੀ ਚੱਟ ਹੁੰਦਾ। ਅਸੀਂ ਨਹੀਂ, ਹਾਂ ਅਸੀਂ ਕਹਿੰਦੇ ਵੀ ਪਰੇ ਹਟ, ਸਰਕਾਰ ਲੋਕਾਂ ਦੀ ਨੌਕਰ ਹੈ, ਨਾ ਕਿ ਲੋਕ ਸਰਕਾਰ ਦੇ ਨੌਕਰ ਹੈ। ਮੈਂ ਕਹਿ ਦਿੰਦਾ ਨਾ ਵੀ ਬਿਊਰੋਕ੍ਰੇਸੀ ਸਰਕਾਰ ਦੀ ਹੈ।
ਪਰ ਜੇ ਜੇ ਲਾਲਜੀਤ ਭੁੱਲਰ ਨੇ ਕਿਸੇ ਹੋਰ ਬਰਾਦਰੀ ਬਾਰੇ ਗਲਤ ਬੋਲਿਆ, ਉਹ ਮਾੜਾ ਹੈ, ਤਾਂ ਜੱਟਾਂ ਨੂੰ ਵੀ ਮਾੜਾ ਕਹਿਣਾ ਮਾੜੀ ਗੱਲ ਹੀ ਹੈ।
ਨਹੀਂ, ਐ ਨਹੀਂ ਹੈ, ਐ ਨਹੀਂ ਹੈ। ਜੇ ਤਾਂ ਇੱਕ ਬੰਦਾ, ਮੈਂ ਜੱਟ ਹਾਂ, ਜੇ ਕੋਈ ਮੈਨੂੰ ਕਹੇ ਵੀ ਤੂੰ ਸਜ਼ਾ,
ਹੂੰ ਲਖਾਰੀ ਜੱਟ ਨੇ, ਗੀਤਕਾਰ ਜੱਟ ਨੇ, ਖਿਡਾਰੀ ਜੱਟ ਨੇ, ਸਾਇੰਸਦਾਨ ਜੱਟ ਨੇ, ਪੋਲੀਟੀਸ਼ੀਅਨ ਜੱਟ ਨੇ, ਖੇਤੀ ਸਾਰੀ ਉਹਨਾਂ ਦੇ ਸਿਰ ਤੇ ਚੱਲੀ ਜਾਂਦੀ ਹੈ, ਰੋਟੀ ਕਿੱਥੋਂ ਖਾਓਗੇ?
ਸਾਰੇ ਜੱਟ ਨੇ, ਹੈਗੇ ਨਾ, ਸਭ ਕੁਝ ਹੈ ਨਾ, ਮੈਂ ਕਹਿ ਦੇਣਾ ਫੇਰ ਵੀ ਸਭ ਨਹੀਂ ਨਹੀਂ, ਇਹ ਵੀ ਗੱਲ ਗਲਤ ਹੈ। ਮੈਂ ਦੱਸਾਂ, ਇਹ ਵੀ ਤੁਹਾਨੂੰ ਭੁਲੇਖਾ ਹੈ, ਇੰਨੀ ਵੀ ਖੇਤੀ ਨਹੀਂ ਕਰਦੇ। ਖੇਤੀ ਤਾਂ ਪਿੰਡ ਦਾ ਮਜ਼ਦੂਰ ਕਰਦਾ, ਜਿਹੜੀਆਂ ਸਾਡੀਆਂ ਪਛੜੀਆਂ ਸ਼੍ਰੇਣੀਆਂ ਨਾ, ਉਹ ਕਰਦੀਆਂ ਖੇਤੀ। ਜਿਹਦੇ ਕੋਲ ਚਾਰ ਕਿੱਲੇ ਵੱਧ ਆ, ਤਾਸ਼ ਕੁੱਟਦਾ ਪਿੰਡ 'ਚ ਬਹਿ ਕੇ। ਇਹ ਪੱਕੀ ਗੱਲ ਹੈ, ਨਹੀਂ ਤੇ ਜਾ ਕੇ ਵੇਖ ਸਕਦੇ ਹੋ ਤੁਸੀਂ, ਕਿਸੇ ਪਿੰਡ ਦੀ ਸਾਥੇ ਜਾਓ, ਬਾਬੇ ਤਾਸ਼ ਕੁੱਟੀ ਜਾਣਗੇ। ਖੇਤੀ ਕਰਨ ਵਾਲੇ ਬੰਦੇ ਹੋਰ ਨੇ, ਉਹ ਸਾਡੇ ਪਛੜੀਆਂ ਸ਼੍ਰੇਣੀਆਂ ਦੇ ਬੰਦੇ ਨੇ ਜਿਹੜੇ ਖੇਤਾਂ 'ਚ ਕੰਮ ਕਰਦੇ ਆ। ਹਾਂ, ਜਿਹੜਾ ਜ਼ਿਮੀਂਦਾਰ ਛੋਟਾ ਹੈ, ਦੋ ਢਾਈ ਏਕੜ ਵਾਲਾ, ਉਹਨੂੰ ਕੰਮ ਕਰਨਾ ਪੈਂਦਾ, ਵਿਹਲਾ ਰਹਿ ਕੇ ਮਿਲਣੀ ਕੋਈ ਨਹੀਂ।
ਇਹ ਤੁਹਾਡਾ ਓਪੀਨੀਅਨ ਹੈ, ਮੈਂ ਤਾਂ ਇਹ ਮਹਿਸੂਸ ਕਰਦਾ ਵੀ ਦੋ ਚਾਰ ਦਸ ਫੁਕਰਿਆਂ ਕਰਕੇ ਸਾਰੇ ਸਾਰੇ ਬਦਨਾਮ ਨਾ ਕੀ ਹੋਣ।
ਨਹੀਂ ਨਹੀਂ, ਬਹੁਤੇ ਫੁਕਰੇ ਆਏ ਨਹੀਂ, ਇਹ ਨਹੀਂ ਹੁੰਦਾ।
ਮਤਲਬ ਮਿਹਨਤੀ ਕੌਮ ਹੈ, ਦਿਨ ਰਾਤ ਮਿਹਨਤ ਕਰਦੀ ਹੈ ਖੇਤਾਂ 'ਚ, ਸੱਪਾਂ ਦੀਆਂ ਸਰੀਆਂ ਤੇ।
ਦੋ ਦੂਣੀ ਨਹੀਂ ਨਹੀਂ ਦੋ ਦੂਣੀ ਚਾਰ ਨਹੀਂ ਹੁੰਦੀ, ਯਾਦ ਰੱਖੋ ਕਦੇ ਵੀ। ਮੈਂ ਨਾ ਸਿੱਪਾਂ, ਜਿਹੜੀਆਂ ਸੱਪਾਂ ਦੀਆਂ ਸਿਰੀਆਂ, ਉਹ ਵੀ ਗਰੀਬ ਦਾ ਗਰੀਬ ਦਾ ਪੈਰ ਜ਼ਿਆਦਾ ਟਿਕਦਾ।
ਹਾਂ, ਤੇ ਜੱਟ ਗਰੀਬ ਵੀ ਹੈ, ਕੱਲਾ ਕੋਈ ਅਮੀਰ ਤਾਂ ਨਹੀਂਗਾ।
ਨਾ ਨਾ, ਉਹ ਥੋੜੇ ਉਹ ਥੋੜੇ ਨਾ, ਉਹ ਇਹਨਾਂ ਵਾਂਗੂ ਬੋਲਦਾ ਨਹੀਂ, ਉਹ ਮੰਦਾ ਨਹੀਂ ਬੋਲਦਾ, ਉਹ ਆਖੂ ਯਾਰ ਗੁਜ਼ਾਰਾ ਹੁੰਦਾ ਭਰਾਵਾ।
ਫਿਰ ਸਾਰਿਆਂ ਨੂੰ ਇੱਕ ਤੱਕੜੀ 'ਚ ਨਾ ਤੋਲੋ ਤੁਸੀਂ।
ਨਹੀਂ, ਇਸ ਕਰਕੇ ਮਾਨਸਿਕਤਾ ਹੀ ਆ, ਮਾਨਸਿਕਤਾ ਕਬਾਇਲੀ ਦੀ ਮਾਨਸਿਕਤਾ।
ਨਹੀਂ, ਪਰ ਇਹ ਜਿਹੜਾ ਆਰਥਿਕ ਤੌਰ ਤੇ ਕਮਜ਼ੋਰ ਹੈ ਉਹ ਇਹੋ ਜਿਹੀਆਂ ਗੱਲਾਂ ਕਿੱਥੇ ਕਰਦਾ? ਉਹ ਜੀਪਾਂ ਕਾਰਾਂ ਦੀਆਂ ਗੱਲਾਂ ਨਹੀਂ ਕਰਦਾ, ਉਹ ਆਪਦੀਆਂ ਮੁੱਛਾਂ ਐ ਥੋੜੀ ਰੱਖਦਾ।
ਨਹੀਂ ਨਹੀਂ ਮਾ ਨਹੀਂ ਹੋਰ ਦੱਸਾਂ, ਹੋਰ ਦੱਸਾਂ, ਨਹੀਂ ਹੋਰ ਦੱਸਾਂ, ਜਦੋਂ ਭਾਵੇਂ ਢਾਈ ਏਕੜ ਦਾ ਨੰਗ ਜੱਟ ਬੈਠਾ ਹੋਵੇ, ਜਦੋਂ ਉਹਦੇ ਸਾਹਮਣੇ ਪਛੜੀ ਸ਼੍ਰੇਣੀ ਦਾ ਬੰਦਾ ਬੈਠਾ ਨਾ, ਫੁਕਾਰੇ ਮਾਰਨ ਲੱਗ ਜਾਂਦਾ, ਨਾਲ ਲਾ ਕੇ ਵੇਖੋ, ਨਾਲ ਦੀ ਨਾਲ ਪਿੱਟਿਆ ਜਾਂਦਾ।
ਤੁਸੀਂ ਵੀ ਮਾਰਦੇ ਹੋ,
ਮੈਂ ਤਾਂ ਇਹਨਾਂ ਦੇ ਵਿਰੁੱਧ ਚ ਇਸ ਕਰਕੇ ਵੀ ਮੈਨੂੰ ਪਤਾ ਹੈ ਵੀ ਬੰਦੇ ਨਾਲ ਫੁਕਾਰਾ ਮਾਰਨਾ ਨਹੀਂ ਚਾਹੀਦਾ। ਮੈਂ ਤਾਂ ਕਿਸੇ ਹਾਂ ਮੈਂ ਤਕੜੇ ਨਾਲ ਮਾਰਦਾ ਜਿਹੜਾ ਰਾਜ ਸੱਤਾ ਦੇ ਉੱਤੇ ਬੈਠਾ ਹੈ, ਵੱਡੀ ਬਿਊਰੋਕ੍ਰੇਸੀ 'ਚ ਬੈਠਾ ਹੈ, ਵੱਡਾ ਪੋਲੀਟੀਸ਼ੀਅਨ ਹੈ, ਵੱਡਾ ਵਪਾਰੀ ਹੈ, ਵੱਡਾ ਪੁਜਾਰੀ ਹੈ, ਉਹਨਾਂ ਨੂੰ ਕਹਿ ਦੇਣਾ ਵੀ ਤੂੰ ਠੱਗਾਂ ਦਾ ਟੋਲਾ ਹੋ ਭਾਈ। ਬਾਕਾਇਦਾ ਕਹਿੰਦਾ, ਲੁਕੋ ਕੇ ਨਹੀਂ ਕਹਿੰਦਾ। ਜਾਂ ਉਹ ਕਹਿ ਦੇਣ ਵੀ ਹਾਂ ਅਸੀਂ ਠੱਗਾਂ ਦਾ ਟੋਲਾ ਨਹੀਂ ਹਾਂ, ਅਸੀਂ ਦੱਸ ਦੇਣਾ ਭਾਈ ਤੁਸੀਂ ਆਹ ਕੰਮ ਕਰਦੇ ਹੋ ਕਿ ਨਹੀਂ।
ਪਰ ਤੁਸੀਂ ਮਿਹਨਤ ਨੂੰ ਡਿਸਕ੍ਰੈਡਿਟ ਨਹੀਂ ਕਰ ਸਕਦੇ ਨਾ। ਠੀਕ ਹੈ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਸਕਦਾ, ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੋ ਸਕਦਾ ਵੀ ਜੇ ਉਹਨਾਂ ਨੇ ਸੁਨਿਆਰੇ ਭਾਈਚਾਰੇ ਨੂੰ ਗਲਤ ਬੋਲਿਆ ਤੇ ਜੱਟ ਜੱਟਾਂ ਦੀ ਆਪਣੀ ਅਹਿਮੀਅਤ ਹੈ, ਉਹਨਾਂ ਦਾ ਆਪਣਾ ਇੱਕ ਕਿਰਦਾਰ ਹੈ।
ਮਿਹਨਤ ਜਿਹੜਾ ਕਰੇ, ਨਹੀਂ ਨਹੀਂ ਮਿਹਨਤ ਤਾਂ ਹਰੇਕ ਵਰਗ ਕਰਦਾ ਬਾਈ ਜੀ, ਮਿਹਨਤ ਸਾਰੇ ਕਰਦੇ ਬਾਈ ਜੀ, ਸਾਰੇ ਬੰਦੇ ਮਿਹਨਤ ਕਰਦੇ। ਦੇਖੋ ਦੇਖੋ ਐਂ ਦੱਸੋ, ਮਿਹਨਤ ਕਿਹੜਾ ਨਹੀਂ ਕਰਦਾ?
ਜੇ ਉਹ ਚਾਰ ਬੰਦਿਆਂ ਨੇ ਕਹਿਤਾ ਵੀ ਅਸੀਂ ਮੁੱਛਾਂ ਕੁੰਡੀਆਂ ਰੱਖਦੇ ਹਾਂ ਜਾਂ ਚਾਦਰਾਂ, ਬਹੁ ਗਿਣਤੀ ਕਿਵੇਂ ਹੈ?
ਚਾਰ ਨਹੀਂ ਬਹੁਤੇ, ਬਹੁ ਗਿਣਤੀ, ਬਹੁ ਗਿਣਤੀ ਇਹੀ ਕਰਦੇ। ਹਾਂ ਨਾ ਨਾ ਉਹ ਕਰਦੇ ਆ।
ਪਿੰਡਾਂ 'ਚ ਚੱਲੋ ਤੁਸੀਂ ਨਾਲ, ਕਿੱਥੇ ਬਹੁ ਗਿਣਤੀ ਇਹ ਗੱਲ ਕਰਦੀ ਹੈ?
ਤੁਸੀਂ ਵੇਖੋ ਤਾਂ ਅਸੀਂ ਫੁਕਾਰੇ ਮਾਰਦੇ, ਤੁਸੀਂ ਮੇਰੇ ਨਾਲ ਚਲੋ, ਤੁਸੀਂ ਕਹੋ ਜੀ ਹੈਂ, ਕਿਉਂਕਿ ਮੈਂ ਉਹਨਾਂ ਦੇ ਰੂਪ ਚੋਂ ਆ। ਫਿਰ ਬੋਲਣਗੇ, ਫਿਰ ਬੋਲਣਗੇ ਵੀ ਹਾਂ
ਜਿਹੜਾ ਮਾਰਿਆ ਗਿਆ, ਸਲਫਾਸ ਖਾਂਦਾ, ਸੁਸਾਈਡ ਕਰੀ ਜਾਂਦਾ, ਵੀ ਉਹਨੂੰ ਮਾੜਾ ਮਿਲੀ ਜਾਂਦਾ, ਕਰਜ਼ੇ 'ਚ ਉਹ ਬੈਠਾ, ਧੀ ਪੁੱਤ ਵਿਆਹੁਣੇ ਆਉਣੇ, ਇਹ ਇਹ ਵੀ ਇੱਕ ਨੈਰੇਟਿਵ ਦੇਣਾ ਵੀ ਜੱਟ ਫੁਕਰਾ, ਇਹ ਗਲਤ ਨੈਰੇਟਿਵ ਹੈ ਮੈਨੂੰ ਲੱਗਦਾ, ਇਹ ਬਹੁਤ ਗਲਤ ਨੈਰੇਟਿਵ ਹੈ ਇਹ।
ਹਾਂ ਕਰ ਕਰ ਗਿਆ ਸਭ ਕੁਛ, ਹਾਂ ਬੈਠਣਾ ਸਭ ਕੁਛ ਕਰਦਾ ਨਾ। ਇਹ ਨਹੀਂ ਹੈ ਇੱਕ ਨਹੀਂ। ਅਗਲੀ ਗੱਲ ਸੁਣ ਲਓ ਵੀ ਜਿਹੜਾ ਵੀ ਨਾ ਹੋਣਾ, ਖਰਾਬੀਆਂ ਕਰਨੀਆਂ, ਕਾਰਪੋਰੇਟ ਸੈਕਟਰ ਇਹ ਪੜ੍ਹੇ, ਪੜ੍ਹਦੇ ਕਿਉਂ ਨਹੀਂ?
ਨਹੀਂ, ਮੇਰਾ ਇੱਕ ਸਵਾਲ ਲਓ ਤੁਸੀਂ ਅੱਜ, ਤੁਸੀਂ ਇਹ ਗੱਲ ਇੰਟਰਸਟਿੰਗ ਹੈ, ਠੀਕ ਹੈ, ਪਰ ਇਹ ਮੇਰੇ ਵਾਸਤੇ ਜ਼ਰੂਰੀ ਹੈ।
ਇਹ ਪੜ੍ਹਨ, ਇੱਥੇ ਐਂ ਕਰੋ, ਇੱਥੇ ਲੈ ਜਾਓ ਗੌਰਮੈਂਟ ਕਾਲਜ ਸਾਹਮਣੇ।
ਤੁਸੀਂ ਜਿਹੜਾ ਸ਼ਡਿਊਲ ਕਾਸਟ ਭਾਈਚਾਰਾ ਹੈ ਉਹਦੇ ਮਾੜੇ ਹਾਲਾਤਾਂ ਤੇ ਅਸੀਂ ਖੜਦੇ ਹਾਂ ਕਿ ਉਹਦੇ ਹਾਲਾਤ ਚੰਗੇ ਨਹੀਂ ਹੈ, ਹੋਰ ਸ਼੍ਰੇਣੀਆਂ ਦੇ ਹਾਲ 'ਚ ਵੀ ਖੜੇ ਹਾਂ, ਪਰ ਜਦੋਂ ਜੱਟ ਨੂੰ ਇਹ ਕ੍ਰਿਟਿਸਾਈਜ਼ ਕੀਤਾ ਜਾਂਦਾ ਵੀ ਇਹ ਫੁਕਰਾ, ਇਹ ਵੀ ਗਲਤ ਹੈ।
ਬਹੁਤ ਮਾੜੇ ਆ, ਬਹੁਤ ਮਾੜੇ ਆ ਵਿਚਾਰੇ।
ਇਹ ਤੁਹਾਨੂੰ ਇਹ ਮੰਨਣਾ ਪਊਗਾ ਵੀ ਉਹ ਵੀ ਮਿਹਨਤੀ ਹੈ, ਵਿੱਚੋਂ ਕੁਝ ਦੋ ਚਾਰ ਹੋ ਸਕਦੇ ਆ,
ਇਹ ਚੋ ਨਹੀਂ, ਮੈਂ ਦੱਸਾਂ ਬਾਈ ਜੀ, ਪਿੰਡ ਦੇ ਵਿੱਚ ਮੈਂ ਨਾ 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 ਪਿੰਡ ਦੇ ਵਿੱਚ ਕਿਸੇ ਹੋਰ ਦੀ ਚੌਧਰ ਮੰਨਣ ਨੂੰ ਤਿਆਰ ਨਹੀਂ। ਇਹਦੇ ਨਾਲੋਂ ਵੱਧ ਪੜ੍ਹਿਆ ਹੋਵੇ ਨਾ, ਆਖੂ ਇਹ ਕੌਣ ਹੈ? ਇਹ ਪੱਕੀ ਗੱਲ ਹੈ। ਅਨਪੜ੍ਹ ਸਾਰੇ ਤਾਂ ਇਸ ਤਰ੍ਹਾਂ ਕਰਨਗੇ, ਅਸੀਂ ਫਲਾਨੇ ਸਾਹ, ਅਸੀਂ ਫਲਾਨੇ ਸਾਹ ਹੁੰਦੇ ਹਾਂ।
ਸਾਰੇ ਥੋੜੀ ਐ ਨੇ।
ਉਹ ਜਿਵੇਂ ਪੰਜਾਬ ਦੇ ਕਹਾਵਤ ਹੈ ਨਾ, ਕੁੱਕੜ ਕਾਂ ਕੋ ਕਮੋ ਕਬੀਲਾ ਪਾਲਦਾ ਹੈ ਨਾ, ਜੱਟ ਮਹਾਂ ਸੰਸਾਰ ਕਬੀਲਾ ਗਾਲਦਾ। ਕਬੀਲਾ ਗਾਲ ਲੋਕ ਨੇ ਟ੍ਰਾਈਬਲ ਯੁੱਗ ਦੀ, ਇਹ ਇਤਿਹਾਸਕ ਸੱਚ ਹੈ।
ਢਿੱਡ ਕੌਣ ਪਾਲਦਾ ਤੁਹਾਡਾ? ਰੋਟੀ ਕੌਣ ਖਵਾਉਂਦਾ?
ਰੋਟੀ ਲੋਕੀ ਆਪਦੀ ਕਿਰਤ ਨਾਲ ਖਾਂਦੇ, ਇਹ ਥੋੜਾ ਖਵਾ ਦੂ। ਇਹ ਵੀ ਨਾਲ ਹੈ, ਇਹ ਭੁਲੇਖਾ।
ਜ਼ਮੀਨਾਂ ਕਿਹਦੇ ਕੋਲੇ
ਇਹਨੂੰ ਕਿੱਥੋਂ ਆਈਆਂ?
ਹੈ? ਕਿਹਦੇ ਕੋਲੇ ਦੱਸੋ?
ਨਹੀਂ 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 ਪਹਿਲਾਂ ਦਿੱਤੀਆਂ ਕੀ ਨੇ ਤੇ ਕਿਉਂ ਦਿੱਤੀਆਂ, ਇਹ ਵੀ ਸੁਣ ਲਓ।
ਆਈਆਂ ਕਿੱਥੋਂ ਛੱਡੋ ਤੁਸੀਂ। ਨਹੀਂ, ਆਈਆਂ ਕਿ ਹੈ ਕਿਹਦੇ ਕੋਲੇ?
ਤੁਹਾਨੂੰ ਮੈਂ ਅੱਜ ਤੁਹਾਨੂੰ ਦੱਸਾਂ, ਜਿਹੜੀ ਜ਼ਮੀਨ
ਅੱਜ ਜਦੋਂ ਤੋਂ ਅਸੀਂ ਸੁਰਤ ਸੰਭਾਲੀ ਜਾਂ ਜਦੋਂ ਤੋਂ ਮੁਲਕ ਆਜ਼ਾਦ ਹੋਇਆ, ਉਦੋਂ ਤੋਂ ਤਾਂ ਇਹੀ ਗੱਲ ਹੈ ਵੀ ਇਹੀ ਖਵਾਉਂਦੇ, ਇਹੀ ਪਾਲਦੇ ਆ, ਇਹੀ ਫਸਲਾਂ ਦੀ ਰਾਖੀ ਬਹਿੰਦੇ ਆ, ਇਹੀ ਮੰਡੀਆਂ 'ਚ ਬੈਠੇ ਆ ਵਿਚਾਰੇ ਜਾ ਕੇ।
ਇਹਨਾਂ ਨਾਲੋਂ ਵੱਧ ਮਜ਼ਦੂਰ ਬੈਠਾ ਹੁੰਦਾ, ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਹੁੰਦਾ, ਉਹ ਕਿਰਤ ਉਹ ਬਹਿੰਦਾ।
ਉਹਦੀ ਆਪਦੀ ਕਿਰਤ ਹੈ, ਉਹ ਤਾਂ ਰਿਸ਼ਤਾ ਹੈ ਨਾ, ਗੂੜਾ ਰਿਸ਼ਤਾ ਹੈ।
ਇਹਦੀ ਨਹੀਂ ਨਹੀਂ ਇਹਦੀ ਕਿਰਤ ਉਹਦੇ ਨਾਲੋਂ ਵੱਡੀ ਨਹੀਂ,
ਸੰਤ ਰਾਮ ਉਦਾਸੀ ਦਾ ਗੀਤ ਯਾਦ ਹੈ?
ਜ਼ਿਆਦਾ ਬਿਲਕੁਲ ਜ਼ਿਆਦਾ ਵੀ ਇਹਦੀ ਕਿਰਤ ਉਸ ਨਾਲੋਂ ਵੱਡੀ ਨਹੀਂ ਹੋਵੇ, ਠੀਕ ਹੈ ਨਾ।
ਗਲ ਲੱਗ ਕੇ ਸਿਰੀ ਦੇ ਜੱਟ ਰੋਇਆ। ਹਾਂ,
ਤੰਗੜੀ ਨਾਲ ਫਰੋਲਣਾ ਆਪਣੀਆਂ
ਇਹ ਤਾਂ ਨੌ ਮਾਸ ਦਾ ਰਿਸ਼ਤਾ ਹੈ, ਇਹ ਤਾਂ ਜੁੜੇ ਨੇ ਦੋਵੇਂ ਆਪਸ 'ਚ।
ਨਹੀਂ, ਰਿਸ਼ਤਾ ਨੌ ਮਾਸ ਹੋਵੇ ਇਹਦੀ ਗੱਲ ਨਹੀਂ, ਈਵਨ then ਵੀ
ਇਹ ਕਿਹੜੀ ਮਾਨਸਿਕਤਾ ਚੋਂ ਨਿਕਲਦਾ ਹੈ ਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੇ ਦੋ ਚਾਰ ਦਸ, ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੇ ਹੀ ਇਹੋ ਜਿਹੇ ਨੇ।
ਬਹੁ ਗਿਣਤੀ ਬਹੁ ਗਿਣਤੀ। ਮੈਂ ਤੁਹਾਨੂੰ ਨਾ ਐਨਾਲਿਸਿਸ ਕਰਵਾ ਸਕਦਾ, ਸਰਵੇ ਕਰਵਾ ਸਕਦਾ, ਬੇਸ਼ੱਕ ਹੋ ਸਕਦਾ ਤੁਹਾਨੂੰ ਅਧਿਕਾਰ ਹੈ ਅਸਹਿਮਤ ਹੋਣਾ, ਤੁਹਾਡਾ ਹੱਕ ਹੈ।
ਮੈਂ ਅਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ। ਮੇਰੇ ਆਲੇ ਦੁਆਲੇ ਜੱਟਾਂ ਦੇ ਮੁੰਡੇ ਨੇ, ਮਿਹਨਤੀ ਨੇ, ਦਿਨ ਰਾਤ ਕੰਮ ਕਰਦੇ ਐ, ਜੌਬ ਵੀ ਕਰਦੇ ਐ, ਔਰ ਕੋਈ ਉਹਨਾਂ 'ਚ ਮੈਂ ਨਹੀਂ ਵੀ ਮੈਂ ਜੱਟ ਹਾਂ।
ਹਾਂ ਹਾਂ ਮੇਰੇ ਆਲੇ ਦੁਆਲੇ ਬਾਈ ਜੀ, ਮੇਰੇ ਕੋਲੇ ਮੇਰੇ ਆਲੇ ਦੁਆਲੇ ਦੂਜੀਆਂ ਕੌਮਾਂ ਦੇ ਲੋਕ ਹੈ, ਗਰੀਬ ਤੋਂ ਗਰੀਬ, ਹਾਂ ਬੜਾ ਕਿਰਤ ਕਰਦੇ ਆ।
ਹੂੰ ਮੈਂ ਮੰਨਦਾ, ਮੈਂ ਉਹਨਾਂ ਦਾ, ਤੁਹਾਡੀ ਗੱਲ ਠੀਕ ਹੈ, ਪਰ ਜੇ ਬਾਕੀ ਕੌਮਾਂ ਨੂੰ ਆਪਾਂ ਉੱਚਾ ਚੱਕਣਾ ਤਾਂ ਇਹਦਾ ਮਤਲਬ ਇਹ ਨਹੀਂ ਦੂਜੇ ਦੀ ਲਕੀਰ ਛੋਟੀ ਕਰੀਏ।
ਬੈ ਇਹ ਨਹੀਂ, ਨਾ ਨਾ ਬਿਲਕੁਲ ਨਹੀਂ, ਇਹ ਨਹੀਂ ਇਹ ਨਹੀਂ ਵੀ ਉਹਨੂੰ ਉੱਚਾ ਚੁੱਕਣ ਲਈ ਛੋਟਾ ਕਰ ਰਿਹਾ, ਨਾ ਨਾ ਨਾ, ਇੱਕ ਕਦੇ ਵੀ ਇਹੋ ਜਿਹੀ ਚੀਜ਼ ਨਹੀਂ ਹੈ।
ਹੂੰ
ਇਹਨਾਂ ਐ ਨਹੀਂ ਹੋਣਾ ਵੀ ਇੱਕ ਨੂੰ ਮਾਰ ਕੇ ਦੂਜੇ ਨੂੰ ਵੱਡਾ ਕਰਨਾ, ਦੂਜੇ ਨੂੰ ਸਾਰਿਆਂ ਨੂੰ ਬਰਾਬਰ ਦੇ ਮੌਕੇ ਦੇ ਕੇ ਵੱਡਾ ਕਰਨਾ ਹੁੰਦਾ, ਸਾਰਿਆਂ ਨੂੰ ਬਰਾਬਰ ਦੇ ਮੌਕੇ ਦੇ ਕੇ ਵੱਡਾ ਕਰਨਾ।
ਫਿਰ ਇਹ ਗੱਲ ਜੱਟ ਦੇ ਹਿੱਸੇ ਆਈ ਵੀ ਉਹ ਦੂਜਿਆਂ ਨੂੰ ਬਰਾਬਰ ਤੇ ਲੈ ਕੇ ਆਵੇ।
ਕਿਉਂਕਿ ਰਾਜ ਸੱਤਾ ਦੇ ਵਿੱਚ ਸੀ ਤਾਂ ਕਰਕੇ ਜਿਹੜਾ ਰਾਜ ਸੱਤਾ ਦੇ ਵਿੱਚ ਹੋਵੇ ਨਾ, ਉਹਦਾ ਇਹ ਪਹਿਲਾ ਫਰਜ਼ ਬਣ ਜਾਂਦਾ ਹੈ ਰਾਜ ਸੱਤਾ, ਕਿਉਂਕਿ ਇਹ ਚੀਜ਼ਾਂ ਰਾਜ ਸੱਤਾ ਤੋਂ ਪੈਦਾ ਹੁੰਦੀਆਂ। ਜੇ ਰਾਜ ਸੱਤਾ ਵਾਲੇ ਬੰਦਾ ਇਹ ਕੰਮ ਨਾ ਕਰੇ, ਫਿਰ ਗਰੀਬ ਬੰਦੇ ਕੋਲੇ ਤਾਂ ਤੁਸੀਂ ਪ੍ਰਾਪਤੀ ਹੋ ਹੀ ਨਹੀਂ ਸਕਦੀ, ਉਹ ਪੜੂ ਕਿੱਥੇ?
ਕਿਸੇ ਗੈਰ ਜੱਟ ਨੂੰ ਪੰਜਾਬ ਦਾ ਮੁੱਖ ਮੰਤਰੀ
ਬਣਾਇਆ ਜਾ ਸਕਦਾ, ਉਹ ਇੱਥੋਂ ਦਾ ਵਾਸੀ ਹੈ। ਗੈਰ ਹਿੰਦੂ ਨੂੰ ਪੰਜਾਬ ਦਾ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ, ਹਿੰਦੁਸਤਾਨ ਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ, ਤਾਂ ਕੀ ਗੱਲ ਹੈ?
ਦੇਸ਼ ਦਾ ਬਣਿਆ, ਮਨਮੋਹਨ ਸਿੰਘ ਬਣੇ ਹੈ।
ਮੁਸਲਮਾਨ ਬਣ ਜਾਏ ਤਾਂ ਵੀ ਕੀ ਹੈ, ਰਾਸ਼ਟਰਪਤੀ ਨਹੀਂ ਬਣੇ, ਇਹ it hardly matters. ਜਿਹੜੇ ਦੂਜੇ ਬਣੇ, ਮੰਨ ਲਓ ਨਹਿਰੂ ਖਾਨਦਾਨ ਪੰਡਤ ਸੀਗੇ, ਕਿੰਨਾ ਕੁ ਉਹਨਾਂ ਨੇ ਕਲਗੀਆਂ ਲਾਤੀਆਂ ਜਿਹੜੀਆਂ ਮਨਮੋਹਨ ਸਿੰਘ ਤੋਂ ਨਹੀਂ ਲੱਗੀਆਂ। ਜੇ ਕੋਈ ਹੋਰ ਦੂਜਾ ਮੁਸਲਮਾਨਾਂ 'ਚ ਬਣਦਾ, ਉਹਨੇ ਕਿਹੜਾ ਉਹਨਾਂ ਦੀ ਕਲਗੀ ਲਾ ਦੇਣੀ ਸੀ? ਸਾਰਿਆਂ ਨੂੰ ਦੇਸ਼ ਪਿਆਰਾ ਹੈ, ਸਾਰਿਆਂ ਨੂੰ ਪਿਆਰਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਔਰ ਅਗਲੀ ਗੱਲ ਦੱਸੀਏ ਕਿ ਜਦ ਮੁਸਲਮਾਨਾਂ ਦਾ ਰਾਜ ਸੀ ਅਕਬਰ ਵੇਲੇ, the richest, the greatest, the mightiest kingdom of the world of his time, ਸਭ ਤੋਂ ਵੱਧ ਅਮੀਰ ਦੇਸ਼ ਤੁਹਾਡਾ ਸੀ। ਔਰ ਤੁਹਾਡੇ ਸਾਰੇ ਜਿਹੜੇ ਹਮਲੇ ਸੀ ਨਾ, ਅਕਬਰ ਨੇ ਰੋਕੇ ਸੀ, ਆਪਣੇ ਵਾਲਿਆਂ ਤੋਂ ਰੁਕੇ ਹੀ ਨਹੀਂ। ਜਾਂ ਥੋੜ੍ਹਾ ਜਿਹਾ ਚਿਰ ਰਣਜੀਤ ਸਿੰਘ ਨੇ ਰੋਕੇ ਸੀ ਚਾਲੀ ਸਾਲ, ਉਦੋਂ ਬਾਅਦ ਤਾਂ ਰੋਕੇ ਨਹੀਂ ਕੋਈ, ਜਿਹੜੇ ਪਾਸੇ ਮਰਜ਼ੀ ਆ ਕੇ ਲੁੱਟ ਲਏ, ਲੁੱਟਦੇ ਸੀ। ਇਹਨਾਂ ਨੂੰ ਨਹੀਂ ਆਪਾਂ ਕਹਿ ਸਕਦੇ, ਮੁਸਲਮਾਨਾਂ ਨੇ ਵੀ ਉਹਨੇ ਕੰਮ ਕੀਤਾ, ਇੱਥੋਂ ਦੇ ਜੰਪਲ ਨੇ ਉਹ ਵੀ, ਅਰਬ ਵਾਲੇ ਮੁਸਲਮਾਨ ਨੇ ਥੋੜ੍ਹਾ ਚਿਰ
ਹੂੰ ਮੁਸਲਮਾਨਾਂ 'ਚ ਵੀ ਤਾਂ ਇਹ ਹੈ, ਜਿਹੜਾ ਇੱਕ ਵੀਡੀਓ ਆਈ ਪਾਕਿਸਤਾਨ ਦਾ ਇੱਕ ਮੁਸਲਮਾਨ ਹੈ ਜਿੱਥੇ ਉਹ ਕਹਿੰਦਾ ਹੈ ਕਿ ਮੈਂ ਜੱਟ ਹਾਂ, ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕੂੰਗਾ ਕਿ ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ।
ਹੈਗਾ। ਹਾਂ, ਉਹੀ ਨਾ ਉਹੀ ਟ੍ਰਾਈਬਲ ਮਾਨਸਿਕਤਾ,
ਉਹ ਉਹ ਵੀ ਤਾਂ ਉਹ ਮੁਸਲਮਾਨਾਂ 'ਚ ਵੀ ਬੈਠਾ ਫਿਰ ਉਹ
ਉਹ ਟ੍ਰਾਈਬਲ ਜਿਹੜਾ ਜੱਟ ਨਾ ਬੋਧੀ ਵੀ ਬਣਿਆ।
ਉਹ ਪਾਕਿਸਤਾਨ ਦੀ ਵੀਡੀਓ ਹੈ ਉਹ।
ਮੈਂ ਦੱਸਾਂ ਨਾ, ਜਦੋਂ ਜੱਟ, ਰੱਬ ਤੇਰਾ ਭਲਾ ਕਰੇ, ਪਿਛਲੇ ਤਿੰਨ ਹਜ਼ਾਰ ਵਰੇ ਚ ਮੱਧ ਏਸ਼ੀਆ ਚ ਉੱਠ ਕੇ ਆਇਆ, ਇੱਕ ਕਬੀਲਾ ਸੀ, ਉਦੋਂ ਦੇਸ਼ਾਂ ਦੀਆਂ ਹੱਦਾਂ ਨਹੀਂ ਸੀ, ਇੱਧਰ ਆ ਗਏ, ਦੂਜੇ ਪਾਸੇ ਜਾਣ ਨੂੰ ਥਾਂ ਕੋਈ ਨਹੀਂ ਸੀ, ਥੋੜ੍ਹੇ ਜਿਹੇ ਜਰਮਨ 'ਚ ਗਏ ਤੇ ਈਰਾਨ 'ਚ ਗਏ, ਬਹੁਤੇ ਇੱਧਰ ਆ ਗਏ।
ਹੂੰ ਹੂੰ
ਉਹ ਭਾਵੇਂ ਬੋਧੀ ਬਣ ਗਏ ਤਾਂ ਵੀ ਜੱਟ ਨੇ, ਮੁਸਲਮਾਨ ਬਣ ਗਏ ਤਾਂ ਵੀ ਜੱਟ ਨੇ, ਹਿੰਦੂ ਬਣ ਗਏ ਤਾਂ ਵੀ ਜੱਟ ਨੇ। ਤੁਸੀਂ ਸਾਡੇ ਜਾਟ ਨੇ। ਆ ਆਪਣੇ ਹਰਿਆਣੇ 'ਚ ਗੱਲ ਕਰਕੇ ਵੇਖੋ, ਅਰੇ ਟਿੰਗਰ ਟਿੰਗਰ ਜਦੋਂ ਕਰਕੇ ਬੋਲਦੇ ਆ, ਬੰਦੇ ਨੂੰ ਪਤਾ ਲੱਗਦਾ ਉਹ ਕਿੱਥੇ ਪੰਗਾ ਲੈ ਲਿਆ। ਉਹਨਾਂ ਥੋੜੀ ਨਾ ਚਿਮਨੀ ਧੂੰਆਂ ਨਹੀਂ ਛੱਡਦੀ ਜਿੰਨਾ ਹੁੱਕੇ ਦੀ ਨਾੜੀ 'ਚ ਧੂੰਆਂ ਨਿਕਲ ਆਉਂਦਾ।
ਪਰਸਨਲ ਚੋਇਸ ਹੈ, ਉਹਦੇ 'ਚ ਕੀ ਹੈ?
ਅੱਜ ਕਿਆ ਬਾਤ ਆ, ਕੈਂਸਰ ਵਾਸਤੇ ਚੋਇਸ ਲੈ ਲੈਂਦੇ ਆ, ਤੰਬਾਕੂ ਪੀਓ।
ਇਹਦੇ ਤੇ ਵੀ ਕਿੰਤੂ ਪਰੰਤੂ ਹੁਣ ਹੈ,
ਹਾਂਜੀ, ਦੇਖੋ ਹੁੱਕਾ ਕੈਂਸਰ ਦਾ ਘਰ।
ਉਹ ਪਰਸਨਲ ਚੋਇਸ ਹੈ ਉਹਨਾਂ ਦੀ।
ਕਾਹਦੇ ਨਾ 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 ਦੇਸ਼ ਦੇ ਇੱਥੇ ਆਪਾਂ ਬਹਿ ਜਾਈਏ, ਆ ਬੈਠੇ ਪਬਲਿਕ ਪਲੇਸ ਹੈ ਨਾ, ਇੱਥੇ ਹੁੱਕਾ ਲੈ ਕੇ ਨਹੀਂ ਬਹਿ ਸਕਦਾ, ਘਰੇ ਜਾ ਕੇ ਪੀ ਲੈ।
ਹਾਂ,
ਨਾਲੇ ਉੱਤੇ ਲਿਖਿਆ ਵੀ ਇਹ ਪੀਣ ਨਾਲ ਕੈਂਸਰ ਹੁੰਦਾ, ਸ਼ਾਇਦ ਹੀ ਕਿਸੇ ਹੋਰ ਥਾਂ ਨਹੀਂ।
ਕਲਚਰ 'ਚ ਹੈ ਉਹ ਤਾਂ, ਉਹ ਇੰਨੇ ਇੰਨੇ ਸਾਲਾਂ ਤੋਂ ਉਹਨਾਂ ਦੇ ਕਲਚਰ 'ਚ ਹੈ ਉਹ।
ਕਲਚਰ ਚ ਹੈ ਹੀ ਨਹੀਂ, ਕਲਚਰ ਹੋ ਅਗਰ ਸੁਣ ਲਓ, ਨਹੀਂ ਕਲਚਰ ਨਹੀਂ,
ਜਿਵੇਂ ਇੱਕ ਕਹਿੰਦੇ ਸੀਗੇ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਕਿਸੇ ਨਾਲ ਜੇ ਕਿਸੇ ਨੂੰ ਪਿੰਡੋਂ ਸੁਸਾਇਟੀ ਨੇ ਪਾਸੇ ਕਰਨਾ, ਕਹਿੰਦੇ ਇਹਦੀ ਹੁੱਕਾ ਪਾਣੀ ਬੰਦ ਕਰ ਦਿਓ ਇਹਦਾ।
ਬੰਦ ਕਰ ਦਿਓ।
It ਮੀਨਸ ਕਿ ਹੁੱਕਾ ਉਹਨਾਂ ਦੇ ਕਲਚਰ ਦਾ ਹਿੱਸਾ ਹੈ।
ਭਾਈਚਾਰੇ ਦੇ ਤੌਰ ਤੇ ਸਿੰਬਲ ਬਣ ਗਿਆ ਨਾ। ਨਹੀਂ, ਮੈਂ ਦੱਸਾਂ ਕਹਾਣੀ ਇਹ ਸੀ ਵੀ ਪਹਿਲੀ ਗੱਲ ਤਾਂ ਤਮਾਕੂ ਆਪਣਾ ਸੀ ਨਹੀਂ। ਵਾਸਕੋ ਡੀ ਗਾਮੇ ਵੇਲੇ ਤਮਾਕੂ ਇੱਥੇ ਆਇਆ, ਦੱਖਣੀ ਭਾਰਤ 'ਚ ਬੀਜ ਲਿਆ, ਤਮਾਕੂ ਦੀ ਫਸਲ ਹੋ ਗਈ ਜ਼ਿਆਦੇ। ਉਧਰੋਂ ਅਕਬਰ ਦਾ ਰਾਜ ਆ ਗਿਆ ਤੇ ਅਕਬਰ ਦੇ ਦਰਬਾਰ ਦੇ ਵਿੱਚ ਹੁੱਕਾ ਟਿਕ ਗਿਆ। ਜਿਹੜੇ ਦੇਸ਼ ਦਾ ਰਾਜਾ ਹੁੱਕਾ ਪੀਂਦਾ ਹੋਵੇ ਤੇ ਪਬਲਿਕ ਨੇ ਤਾਂ ਪੀਣੀ ਪੀਣੀ ਹੈ, ਤੇ ਆਪਾਂ ਹੁੱਕਾ ਪੀਣ ਲੱਗ ਗਏ ਉੱਤਰੀ ਭਾਰਤ ਦੇ ਹੁੱਕਾ ਪੀਣੇ। ਪਰ ਉਦੋਂ ਤੱਕ ਇਹ ਨਹੀਂ ਪਤਾ ਸੀ ਵੀ ਇਹ ਕੈਂਸਰ ਦਾ ਘਰ ਹੈ। ਹੁਣ ਤਾਂ ਸ਼ਰੇਆਮ ਕੈਂਸਰ ਦਾ ਘਰ ਦੱਸਤਾ, ਬੀੜੀ ਤੇ ਲਿਖਿਆ, ਸਿਗਰਟ ਤੇ ਲਿਖਿਆ, ਉੱਤੇ ਲਿਖਿਆ। ਔਰ ਸਭ ਤੋਂ ਵੱਡੀ ਸੇਲ ਟੈਕਸ ਦੀ ਚੋਰੀ ਹੈ, ਸਭ ਤੋਂ ਵੱਡੀ ਇਨਕਮ ਟੈਕਸ ਦੀ ਚੋਰੀ ਹੈ। ਨਾ ਕੋਈ ਬਿੱਲ ਦਿੰਦਾ, ਨਾ ਕੋਈ ਬਿੱਲ ਲੈਂਦਾ। ਪੰਜਵਾਂ ਵੱਡਾ ਸੈਕਟਰ ਹੈ ਨਸ਼ੇ ਖੋਰੀ ਦਾ, ਖਾਸ ਤੌਰ ਤੇ ਬੀੜੀ, ਸਿਗਰਟ, ਤਮਾਕੂ ਬਹੁਤ ਵੱਡੀ ਹੈ। ਇਹਦੇ ਤੇ ਵੀ ਸੋਚਣਾ ਪਊਗਾ ਨਾ, ਕਿਸੇ ਚੀਜ਼ ਨੂੰ ਆਪਾਂ ਵੈਲਿਊ
ਮਤਲਬ ਤੁਹਾਨੂੰ ਹਰਿਆਣੇ ਵਾਲੇ ਜਾਟ ਵੀ ਤੁਹਾਨੂੰ ਇਹ ਲੱਗਦਾ ਕਿ ਉਹ ਵੀ ਆਪਦੀ ਇੱਕ ਔਰਾ 'ਚ ਨੇ, ਪੰਜਾਬ ਵਾਲੇ ਜੱਟਾਂ ਦਾ ਵੀ ਲੱਗਦਾ ਤੇ ਪਾਕਿਸਤਾਨ ਵਾਲੇ ਜਿਹੜੇ ਮੁਸਲਮਾਨਾਂ ਜੱਟ ਨੇ ਤੁਹਾਨੂੰ ਉਹਨਾਂ ਦਾ ਵੀ ਲੱਗਦਾ।
ਆਪ ਪੂਰਾ ਉਹ ਆਪਣਾ ਔਰਾ, ਉਹ ਕਹਿੰਦੇ ਸਾਡੇ, ਹਾਂ ਉਹ ਕਹਿੰਦੇ ਵੀ ਸਾਡੇ ਵਰਗੇ ਉਹ, ਕਿਉਂਕਿ ਦੋਨਾਂ ਤਰ੍ਹਾਂ ਦਾ ਜਿੱਥੇ ਕਿਤੇ ਜੱਟ ਹੈ ਉਹਦਾ ਜਿਹੜਾ ਟ੍ਰਾਈਬਲ ਟ੍ਰੇਟ ਹੈ ਨਾ, ਜਦੋਂ ਆਪਾਂ ਸੋਸ਼ੀਓਲੋਜੀ ਪੜ੍ਹੀਏ ਸਮਾਜ, ਇਹ ਮੈਂ ਦੱਸਦਾ ਨਾ ਤੁਹਾਨੂੰ ਨਾ ਗੱਲ ਹੈ ਵੀ ਮੈਂ ਪੜ੍ਹ ਕੇ ਮੈਨੂੰ ਪਤਾ ਲੱਗ ਗਿਆ ਵੀ ਆਹ ਟ੍ਰਾਈਬਲ ਟ੍ਰੇਟ ਹੈ, ਮੈਂ ਛੱਡ ਤੇ।
ਹੂੰ ਤੇ ਤੁਸੀਂ ਵੀ ਜੱਟ ਹੋ, ਤੁਹਾਡੇ 'ਚ ਵੀ ਇਹ ਹੋਣਾ ਚਾਹੀਦਾ।
ਉਹਦੇ ਪਰ ਮੈਂ ਵੀ ਮੁੱਛਾਂ ਨੂੰ ਕਦੇ ਕਦੇ ਤਾ ਦੇ ਲੈਂਦੇ, ਹਾਲਾਂਕਿ ਡੂਢ ਵਾਲ ਹੁੰਦਾ ਸੀ ਮੁੱਛ ਤੇ, ਮੈਂ ਵੀ ਇਹਦਾ ਇਹ ਕੋਈ ਸਮੱਸਿਆ ਨਹੀਂ ਹੈ, ਇਹ ਟ੍ਰਾਈਬਲ ਟ੍ਰੇਟ ਹੈ। ਹੋਰ ਵੀ ਟ੍ਰਾਈਬ ਨੇ ਵੱਡੇ ਵੱਡੇ ਦੁਨੀਆ ਦੇ।
ਇਹ ਅਣਖ ਦੀ ਨਿਸ਼ਾਨੀ ਨਹੀਂ ਹੈ।
ਅਣਖ ਨਹੀਂ, ਅਣਖ ਤੁਹਾਡੀ ਫਿਊਡਲ ਹੁੰਦੀ ਹੈ, ਯਾਦ ਰੱਖਿਓ। ਇਹ ਨਹੀਂ ਵੀ ਇਕੱਲਾ ਅਣਖ ਇਸੇ ਕੋਲੇ ਹੈ, ਹੋਰਾਂ ਕੋਲ ਵੀ ਬਹੁਤ ਅਣਖ ਹੈ, ਜਾਪਾਨ ਵਾਲੇ ਕੋਲੇ ਅਣਖ ਹੈ, ਉਹਦੇ ਕੋਲ,
ਹਾਂ ਠੀਕ ਹੈ, ਉਹਨਾਂ ਦੀ ਅਣਖ ਨੂੰ ਕੋਈ ਵੰਗਾਰ ਥੋੜੀ ਰਿਹਾ ਜਾ, ਉਹ ਆਪਦੇ ਘਰੇ ਨੇ, ਆਪਦੇ ਘਰੇ ਨੇ।
ਠੀਕ ਹੈ ਨਹੀਂ? ਪਰ ਇਹ ਨਹੀਂ ਨਹੀਂ ਇਹਨਾਂ ਦੀ ਅਣਖ ਨੂੰ ਇਹ ਨਹੀਂ ਵੀ ਇਹ ਜੱਟ ਕਰਕੇ ਤਾਂ ਅਣਖ ਹੈ, ਹਰੇਕ ਬੰਦੇ ਨੂੰ ਅਣਖ ਹੈ। ਫਿਊਡਲ ਯੁੱਗ ਦਾ ਕਨਸੈਪਟ ਹੈ ਅਣਖ, ਵੀ ਮੇਰੀ ਮੁੱਛ ਦਾ ਸਵਾਲ ਹੈ, ਵੀ ਮੈਨੂੰ ਕੋਈ
ਮਨੁੱਖ ਆਪਦੇ ਆਪ ਨੂੰ ਦੂਜੇ ਤੋਂ ਬਿਹਤਰ ਤਾਂ ਮੰਨਦਾ ਹੀ ਆਇਆ ਨਾ।
ਇਹ ਇਹ ਦੂਜੇ ਦੇ ਬਰਾਬਰ ਮੰਨੇ, ਬਿਹਤਰ ਨਾ ਮੰਨੋ।
ਤੁਸੀਂ ਤੁਸੀਂ ਵੀ ਇਹ ਸੋਚਦੇ ਹੋ ਤੁਹਾਨੂੰ ਗਿਆਨ ਵੱਧ ਹੈ, ਤਾਂ ਤੁਹਾਡੇ ਅੰਦਰ ਵੀ ਇਹ ਹੈ ਕਿ ਮੈਂ ਚਾਰ ਬੰਦਿਆਂ ਨਾਲੋਂ ਵੱਧ ਗਿਆਨ ਲੈ ਕੇ ਬੈਠਾ।
ਹਾਂ, ਇਹ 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 ਹੰਕਾਰ ਨਹੀਂ, ਹੰਕਾਰ ਉਹ ਨਹੀਂ, ਚੇਤਨਾ ਹੋਣੀ ਚਾਹੀਦੀ ਹੈ, ਚੇਤਨਾ।
ਹੰਕਾਰ ਨਹੀਂ ਹੈ, ਪਰ ਤੁਹਾਡੇ ਅੰਦਰ ਥਾਟ ਤਾਂ ਹੋਊਗਾ।
ਪੜ੍ਹਨ ਦੀ ਚੇਤਨਾ ਹੋਣੀ ਚਾਹੀਦੀ ਹੈ। ਜਦੋਂ ਮੇਰੇ ਨਾਲ ਕੋਲੇ ਮੇਰੇ ਨਾਲੋਂ ਵੱਧ ਪੜ੍ਹਿਆ ਮਿਲ ਜਾਂਦਾ, ਮੈਂ ਕਹਿੰਦਾ ਧੰਨ ਭਾਗ ਹੈ, ਖੁਸ਼ੀ ਉਦੋਂ ਹੁੰਦੀ ਹੈ ਵੀ ਆ ਗੁੱਡ। ਕੋਈ ਅਨਪੜ੍ਹ ਬੰਦਾ ਮੈਨੂੰ ਉਹ ਗੱਲ ਦੱਸਦਾ ਜਿਹੜੀ ਕਿ ਮੈਂ ਸੁਣੀ ਨਹੀਂ ਹੁੰਦੀ ਜਾਂ ਪੜ੍ਹੀ ਨਹੀਂ ਹੁੰਦੀ, ਮੈਂ ਕਹਿੰਦਾ ਵਾਹ ਜੀ ਗੁੱਡ ਬਾਈ, ਆਹ ਤਾਂ ਕਮਾਲ ਕਰਤੀ। ਮੈਂ ਉਸੇ ਦਿਨ ਨੋਟ ਕਰ ਲੈਣਾ ਵੀ ਆਹ ਬਾਬੇ ਤੋਂ ਮੈਂ ਗੱਲ ਸੁਣੀ, ਅੱਜ ਤੱਕ ਮੈਨੂੰ ਪਤਾ ਨਹੀਂ ਸੀ। ਕਿਉਂਕਿ ਇਹ ਤਾਂ ਜਿੰਨੇ ਮਰਜ਼ੀ ਲਈ ਜਾਓ, ਤੁਹਾਡੇ ਵੀ ਨਦੀ ਵਹਿੰਦੀ ਹੈ।
ਹੂੰ ਤੁਹਾਡਾ ਓਪੀਨੀਅਨ ਹੈ, ਹੁਣ ਹੋ ਸਕਦਾ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਅਸਹਿਮਤ ਵੀ ਹੋਣਗੇ।
ਹਾਂ ਹਾਂ ਹੋਣਗੇ, ਕਿਉਂ ਨਹੀਂ?
ਮੈਂ ਵੀ ਮੈਂ ਤੁਹਾਡੇ ਇਸ ਗੱਲ ਨਾਲ ਅਸਹਿਮਤ ਹਾਂ ਵੀ ਸਾਰੇ ਜੱਟਾਂ ਨੂੰ ਇੱਕ ਤੱਕੜੀ 'ਚ ਤੋਲਤਾ।
ਇੱਕ ਦੋ ਦੂਣੀ ਚਾਰ ਨਹੀਂ ਹੁੰਦੇ, ਯਾਦ ਰੱਖੋ।
ਕੁਛ ਕੁਛ ਕੁ ਨੇ ਜਿਹੜੇ ਜਿੰਨਾ ਕਰਕੇ ਤੁਸੀਂ ਸਾਰੇ, ਮੈਂ ਕਿਉਂਕਿ ਮੈਂ ਗੁਲਾਬੀ ਸੁੰਡੀ ਨਾਲ ਜਿਹੜੇ ਸੁਸਾਈਡ ਹੋਏ ਮਾਨਸੇ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਆਇਆ, ਮੈਂ ਉਹਨਾਂ 'ਚ ਕੋਈ ਜੱਟਿਜ਼ਮ ਦਾ ਹੰਕਾਰ ਨਹੀਂ ਦੇਖਿਆ।
ਨਹੀਂ ਨਹੀਂ, ਦੋ ਦੂਣੀ ਚਾਰ ਨਹੀਂ ਹੁੰਦੇ, ਦੋ ਦੂਣੀ ਚਾਰ ਨਹੀਂ ਹੁੰਦੇ ਕੋਈ ਵੀ। ਹਾਂ ਗਏ ਆ ਉਹ
ਮੈਂ ਉਹਨਾਂ ਪਰਿਵਾਰਾਂ 'ਚ ਕੋਈ ਮੁੱਛਾਂ ਕੁੰਡੀਆਂ ਕਰਦੇ ਨਹੀਂ ਦੇਖਿਆ। ਉਹਨਾਂ ਦੇ ਆਰਥਿਕ ਹਾਲਾਤ ਇੰਨੇ ਕੁ ਮਾੜੇ ਨੇ ਕਿ ਉਹਨਾਂ ਨੂੰ ਦੇਖ ਕੇ ਤਰਸ ਆਉਂਦਾ।
ਉਹ ਤਾਂ ਜਮਾਂ ਉਹ ਉਹ ਤਾਂ ਨਾ ਉਹ ਤਾਂ ਉੱਥੇ ਬਹਿ ਗਏ ਜਿੱਥੋਂ ਉੱਠਿਆ ਨਹੀਂ ਜਾ ਸਕਦਾ।
ਹਾਂ, ਔਰ ਉਹ ਦੂਜੇ ਨੂੰ ਦੇਖ ਕੇ ਆਪਦੇ ਆਪ ਨੂੰ ਪਿੱਟਿਆ ਹੋਇਆ ਮਹਿਸੂਸ ਨਹੀਂ ਕਰਦੇ ਮੈਨੂੰ ਲੱਗਦਾ।
ਹਾਂ ਨਹੀਂ ਕਰਦੇ, ਪਰ ਪਿੱਟਿਆ ਹੋਇਆ ਵੀ ਮਹਿਸੂਸ ਕਰਦੇ ਨੇ। ਜਿੰਨਾ ਮਰਜ਼ੀ ਕਹੀ ਨਾ ਪਖੰਡ ਕਰੀ ਜਾਂਦੇ ਆ। ਮੈਂ ਸ਼ਰਤ ਕਰਦਾ ਜੇ ਗਰੀਬ ਨੂੰ ਕੋਈ ਨਾਲ ਬਹਾ ਲੇ ਪਿੰਡਾ। ਇਹ ਦੁਨੀਆ 'ਚ ਕਿਹਾ ਦੇਸ਼ ਹੈ ਜਿਹੜੇ ਖੇਤੀ ਕਰਨ ਵਾਲਾ ਬੰਦਾ ਜਾਂ ਕਿਰਤ ਕਰਨ ਵਾਲਾ ਬੰਦਾ ਹੈ, ਕਿਰਤ ਉਹਦੇ ਨਾਲ ਲੱਗ ਕੇ ਵਿਹਲਾ ਬੰਦਾ ਪਿੱਟਿਆ ਜਾਂਦਾ। ਕਮਾਲ ਦੀ ਗੱਲ ਤਾਂ ਇਹ ਹੈ।
ਇੱਕ ਉਹਨਾਂ ਨੂੰ ਜਾਣਦੇ ਹੋ, ਪਰਚਾ ਹੋਇਆ ਸੀ ਗੁਰਿੰਦਰ ਸਿੰਘ ਰੰਗਰੇਟਾ, ਲੁਧਿਆਣੇ ਦੇ ਨੇ, ਉਹ ਵੀ ਜੱਟਾਂ ਖਿਲਾਫ ਐਂ ਬੋਲਦੇ, ਉਹਨਾਂ ਤੇ ਲੁਧਿਆਣੇ ਹੀ ਪਰਚਾ ਹੋਇਆ।
ਮੈਂ ਚੱਲ ਨਹੀਂ ਮੈਂ ਚੱਲ ਨਹੀਂ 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 ਉਹਨੂੰ ਕੀ ਜੱਟਾ ਖਾਰਾ ਉਹਨੇ ਕੀ ਬੋਲਤਾ? ਕੁਛ ਨਹੀਂ ਬੋਲਿਆ ਉਹਨੇ। ਕੀ ਬੋਲਿਆ ਉਹਨੇ? ਕੋਈ ਗਾਲ ਦਿੱਤੀ ਆ? ਨੋ ਗਾਲ, ਲੱਛਣ ਦੱਸਿਆ। ਟ੍ਰਾਈਬਲ, ਮੈਨੂੰ ਵੀ ਆ ਟ੍ਰਾਈਬਲ ਨੇ, ਆ ਫਿਊਡਲ ਨੇ, ਲੱਛਣ ਹੁੰਦੇ ਨੇ ਅਲੱਗ ਅਲੱਗ ਸਮਿਆਂ ਦੇ ਵਿੱਚ, ਅਲੱਗ ਅਲੱਗ ਇਲਾਕੇ ਦੇ ਵਿੱਚ।
ਹੂੰ
ਜਿਹੜੇ ਆਪਾਂ ਮੱਧ ਏਸ਼ੀਆ ਚੋਂ ਆਏ ਆਪਣੇ ਲੱਛਣ ਹੋਰ
ਬਾਬੂ ਰਜਬ ਅਲੀ ਸਾਰੇ ਇਲਾਕਿਆਂ ਦੇ ਲੱਛਣ ਦੱਸ ਗਿਆ ਸੀ।
ਦੱਸ ਗਏ ਸੀ। ਹਾਂ, ਲੱਛਣ ਹੁੰਦੇ ਆ, ਦੱਸਣੇ ਚਾਹੀਦੇ ਨਾ। ਇਸ ਇਹਨੂੰ ਕਹਿੰਦੇ ਸੋਸ਼ੀਓਲੋਜੀਕਲ ਸਟੱਡੀ, ਨਿੰਦਿਆ ਨਹੀਂ, ਯਾਦ ਰੱਖੋ।
ਠੀਕ ਹੈ, ਤੁਹਾਡਾ ਆਪਣਾ ਓਪੀਨੀਅਨ ਹੈ, ਲੋਕ ਇਸ ਗੱਲ ਨੂੰ ਕਿਵੇਂ ਸੁਣਦੇ ਆ, ਦੇਖਦੇ ਆ, ਤੁਹਾਡੇ ਪ੍ਰਤੀ ਕੀ ਓਪੀਨੀਅਨ ਹੈ।
ਹਾਂ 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 ਨਹੀਂ ਨਹੀਂ ਸੁਣਦੇ ਠੀਕ ਹੈ। ਹਾਂ ਹਾਂ
ਮੈਂ ਐਂਡੋਰਸ ਨਹੀਂ ਕਰਦਾ ਇਸ ਗੱਲ ਨੂੰ ਕਿ ਮੈਂ ਕਿਸੇ ਬਾਰੇ ਵੀ, ਕਿਸੇ ਵੀ ਜਾਤ ਬਰਾਦਰੀ, ਮੈਨੂੰ ਲੱਗਦਾ ਹੈ ਕਿ ਮੈਂ ਓਪੀਨੀਅਨ ਨਹੀਂ ਬਣਾ ਸਕਦਾ ਕਿਸੇ ਬਾਰੇ।
ਨਹੀਂ ਜ਼ਰੂਰ ਜ਼ਰੂਰ ਕੋਈ ਨਹੀਂ। ਹਾਂ ਨਹੀਂ ਬਣਾਈ ਜਾਂਦੀ। ਹਾਂ ਬਿਲਕੁਲ
ਹਰੇਕ ਦੇ ਆਪੋ ਆਪਣੇ ਹਾਲਾਤ ਨੇ, ਆਪੋ ਆਪਣੇ ਹਰੇਕ ਦੇ ਸਰਕਮਸਟੈਂਸਸ ਨੇ।
ਬਿਲਕੁਲ।
ਇਸ ਪੇਸ਼ਕਸ਼ 'ਚ ਇੰਨਾ ਹੀ। ਧੰਨਵਾਦ ਬਾਪੂ ਬਲਕੌਰ ਸਿੰਘ, ਤੁਸੀਂ ਸਮਾਂ ਦਿੱਤਾ, ਧੰਨਵਾਦ।
ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ, ਚੜ੍ਹਦੀ ਕਲਾ।